ਭੋਏ ਵਾਲੀ, ਭੋਏ ਵਾਲੀ। ਦਰਾਵਾਂ ਦਰਾਵਾਂ ਪਿੰਡ। ਮੇਰਾ ਨਾਮ ਲਵਲੀ ਕੁਮਾਰ ਜੀ, ਪਿੰਡ ਉੱਗਰ ਤਹਿਸੀਲ ਨਿਆਲਾ ਜੀ। ਭਾਜੀ, ਮੈਂ ਇੱਥੇ ਔਜਲਾ ਸਾਹਿਬ ਜੀ, ਹਰਪ੍ਰਤਾਪ ਸਿੰਘ ਨਾਲਾ ਜੀ ਕਹਿਣ ਦੇ ਬਾਈ ਇੱਥੇ ਆਪਾਂ ਰੈਲੀ ਦੇ ਆਪਣੇ ਵਰਕਰ ਲੈ ਕੇ ਆਏ ਸਾਰੇ ਆਪਣੇ ਬੰਦੇ 10 15 ਆ ਗਏ ਸੀ ਤੇ ਬੈਠੇ ਤੇ ਪਿਆਸ ਲੱਗੀ ਪਰ ਉਹ ਪੀਣ ਗਏ ਸਾਰੇ। ਇਹਨਾਂ ਪਹਿਲਾਂ ਗੱਡੀ ਉੱਥੇ ਖਿਲਾਰ ਛੱਡੀ, ਮੈਨੂੰ ਨਹੀਂ ਪਤਾ ਕਿਹੜੇ ਕੰਮ ਆਏ। ਇਹਨਾਂ ਲਿਆ ਕੇ ਆਉਂਦਾ ਸਾਰੇ ਇੱਕ ਨੇ ਮੇਰੇ ਫਾਇਰ ਮਾਰਿਆ, ਕਿਰਪਾਨ ਮਾਰ ਕੇ ਮੈਂ ਹੱਥ ਵੜਤਾ। ਇਹ ਮੁੰਡਾ ਵਰਿੰਦਰ ਸਿੰਘ ਸਨ of Baldev Singh ਪਿੰਡ ਉੱਗਰ ਔਲਖ, ਅਮਨਦੀਪ ਸਿੰਘ ਸਨ ਬਾਜੋ ਸਿੰਘ ਪਿੰਡ ਦਦਰਾਂ, ਸਰਤਾਜ ਸਿੰਘ ਪਿੰਡ ਭੋਏ ਵਾਲੀ, ਬੰਟੀ ਸਿੰਘ ਬੰਟੀ ਕੁਮਾਰ ਪਿੰਡ ਉੱਗਰ ਔਲਖ, ਸੁਖਦੇਵ ਸਿੰਘ ਸਾਨੂੰ ਮਸਤਾਨ ਸਿੰਘ ਪਿੰਡ ਉੱਗਰ ਔਲਖ, ਬਲਦੇਵ ਸਿੰਘ ਸਾਨੂੰ ਨਰਿੰਜਨ ਸਿੰਘ। ਜਿਹੜੇ ਬੰਦੇ ਮੈਂ ਜਾਣਦਾ, ਇੱਕ ਨੇ ਆਪਣੀ ਓਡੀ ਗੱਡੀ ਸੀ, ਬਾਕੀ ਇੱਕ ਬਰੀਜਾ ਗੱਡੀ ਸੀ ਜੋ ਸਰਪੰਚ ਵਾਲੀ, ਉਹ ਪਿੱਛੇ ਖਲੋਤੀ, ਉਹਦੇ 'ਚ ਬੰਦੇ ਮੈਂ ਨਹੀਂ ਜਾਂਦਾ, ਉਹਨਾਂ ਮੂੰਹ ਬੰਨਿਆ ਸੀਗਾ। ਬਾਕੀ ਸੀਸੀਟੀ ਕੈਮਰੇ ਭਾਈ ਸਭ ਕੁਝ ਆਉਣ ਡਿਆ ਜੀ।
ਕੋਈ ਪੁਰਾਣੀ ਵੀ ਰੰਜਿਸ਼ ਹੈ ਤੁਹਾਡੀ?
ਪੁਰਾਣੀ ਰੰਜਿਸ਼ ਭਾਜੀ, ਮੇਰੇ ਪਰਚਾ ਕਰਾਇਆ ਸੀ ਇਹਨਾਂ ਪਹਿਲਾਂ ਇੱਕ, ਮੈਂ ਸੁਪਰੀਮ ਕੋਰਟ ਤੋਂ ਜ਼ਮਾਨਤ ਕਰਾਈ ਪਿਛਲੇ ਸੋਮਵਾਰ, ਇਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ। ਨਾ ਇਹਨਾਂ ਨੂੰ ਪੁਲਿਸ ਫੜ ਰਹੀ ਆ, ਨਾ ਇਹਨਾਂ ਦੇ ਵੈਪਨ ਜਮ੍ਹਾਂ ਕੀਤੇ ਆ।
ਕੀ ਮੰਗ ਕੀ ਕਰਦੇ ਜੋ?
ਮੰਗ ਮੈਂ ਇਹੋ ਕਰਦਾ ਭਾਜੀ, ਉਹਨਾਂ ਨਜਾਇਜ਼ ਕੋਈ ਪਰਚਾ ਨਾ ਬਣਾਉਣ, ਇਹਨਾਂ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਅੱਗੇ ਵੀ ਅਰੈਸਟ ਨਹੀਂ ਕੀਤਾ ਪੁਲਿਸ ਨੇ, ਉਹਨਾਂ ਕਰਕੇ ਮੇਰੇ ਤੇ ਫੇਰ ਕੀਤਾ ਭਾਜੀ, ਅਜੇ ਤੱਕ ਅਰੈਸਟ ਨਹੀਂ ਹੋਈ, ਜ਼ਮਾਨਤ ਨਹੀਂ ਹੋਈ।
ਇਹ ਜੋ ਹੁਣ ਮੌਕੇ ਤੇ ਆਏ ਜੀ, ਲਵਲੀ ਕੁਮਾਰ ਨਾਂ ਦਾ ਹੈਗਾ ਬੰਦਾ, ਉਹਨੇ ਦੱਸਿਆ ਵੀ ਇਦਾਂ ਦਾ ਕਰਕੇ ਰੈਲੀ ਸੀਗੀ, ਕਾਂਗਰਸ ਦੀ ਰੈਲੀ ਚੱਲਦੀ ਸੀਗੀ, ਉਹ ਬਾਹਰ ਇੱਥੇ ਪਾਣੀ ਪੀਣ ਆਇਆ ਹੈਗਾ ਤੇ ਉੱਥੇ ਕੁਝ ਬੰਦਿਆਂ ਨੇ ਉੱਤੇ ਹਮਲਾ ਕੀਤਾ ਹੈਗਾ, ਜਿੱਥੇ ਉਹਨੂੰ ਕਹਿੰਦਾ ਵੀ ਮੇਰੇ ਇੱਕ ਗੋਲੀ ਮਾਰੀ ਹੈ ਤੇ ਬਾਕੀ ਉਹਨੂੰ ਸੱਟਾਂ ਮਾਰੀਆਂ ਹੈਗੀਆਂ। ਮੌਕੇ ਤੇ ਆਏ ਆ, ਸੱਟਾਂ ਉਹਦੇ ਵੱਜੀਆਂ ਹੈਗੀਆਂ ਨੇ, ਉਹ ਦਾਖਲ ਹੋ ਰਿਹਾ ਹਸਪੀਟਲ ਦੇ ਵਿੱਚ, ਦਾਖਲ ਹੋ ਕੇ ਬਿਆਨ ਲਿਖਾਓ ਕੇ ਜੋ ਕਾਰਵਾਈ ਬਣਦੀ ਉਹ ਕਾਰਵਾਈ ਕਰ ਰਹੇ ਹਾਂ।
ਸਰ, ਇਹਨਾਂ ਦੀ ਕੋਈ ਪੁਰਾਣੀ ਵੀ ਰੰਜਿਸ਼ ਦੱਸੀ ਜਾਂਦੀ ਹੈ?
ਉਹ ਅਸੀਂ ਇਹ ਗਾਂਹ ਦੀ ਗਾਂਹ ਹੁਣ ਪੁੱਛਾਂਗੇ ਨਹੀਂ, ਅਜੇ ਤਾਂ ਬੰਦਾ ਦਾਖਲ ਹੋ ਰਿਹਾ ਕਰਕੇ ਵੀ ਦਾਖਲ ਹੋਣ ਤੋਂ ਬਾਅਦ ਇਹਨਾਂ ਦੀ ਪੁਰਾਣੀ ਰੰਜਿਸ਼ ਹੈ ਜਾਂ ਕੀ ਹੈਗੀ ਆ, ਉਸ ਹਿਸਾਬ ਨਾਲ ਜਿਹੜਾ ਹੈਗਾ ਅਸੀਂ ਜੋ ਸੱਟਾਂ ਮਾਰੀਆਂ, ਜੇ ਕਿਸੇ ਨੇ ਕਾਨੂੰਨ ਨੂੰ ਹੱਥ 'ਚ ਲਿਆ ਹੈਗਾ ਉਹ ਭਾਵੇਂ ਕੋਈ ਹੋਵੇ, ਠੀਕ ਨਹੀਂ ਗੱਲ, ਜਿਹੜੀ ਕੋਈ ਫਾਇਰ ਆਰਮ ਹੋਇਆ ਹੈਗਾ ਜਾਂ ਕਿਸੇ ਦੇ ਸੱਟਾਂ ਮਾਰੀਆਂ, ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਕੋਈ ਲੈ ਸਕਦਾ। ਇਸ ਕਰਕੇ ਜੋ ਬਿਆਨ ਲਿਖਾਊਗਾ ਉਹ ਆ ਕੇ ਅਸੀਂ ਪਰਚਾ ਦੇਣ ਲੱਗੇ ਹਾਂ ਜੀ ਹੁਣ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.